ਭਰਾਵਾ, ਇੰਨੀਆਂ ਮੂਲੀਆਂ ਪੱਟ ਰਹੇ ਨੇ ਖੁਸ਼।
ਪੁੱਛ ਕੇ ਪੱਟ ਕੇ ਲਿਆਂਦੀਆਂ।
ਕੀ?
ਪੁੱਛ ਕੇ ਪੱਟ ਕੇ ਲਿਆਂਦੀਆਂ।
ਪਸ਼ੂ ਖਾ ਲੈਣਗੇ?
ਖਾ ਲੈਣਗੇ ਸਲਾਦ।
ਆਹ ਵੇਖੋ ਬਾਈ, ਹੁਣ ਮੂਲੀਆਂ ਦੀ ਕਰਦੇ ਆ ਛਾਂਟਾ ਸਟਾਈ।
ਸਲਾਦ ਵੀ ਖਾਓ।
ਇਹਨਾਂ ਨੂੰ ਖਵਾਉਂਦੇ ਆ ਸਲਾਦ ਅੱਜ ਮੂਲੀਆਂ ਦਾ। ਆਹ ਖੁਸ਼ਾ ਧੋਈ ਜਾਂਦਾ, ਡਿਊਟੀ ਲਾਈ ਖੁਸ਼ੇ ਦੀ ਧੋਣ ਤੇ। ਕਾਲੂ ਕੀਆਂ ਦਾ। ਆਹ ਦੇਖ ਲੈ ਬਈ, ਹੁਣ ਜਿਹਨੇ ਲਿਜਾਣੀਆਂ ਮੂਲੀਆਂ ਤੇ ਮੇਰਾ ਭਰਾ ਆ ਜੇ ਤੇ ਮੂਲੀਆਂ ਲੈ ਜੇ। ਧੋਈ ਜਾਂਦੇ ਮੂਲੀਆਂ, ਅਜੇ ਤਾਂ ਰੇੜਾ ਕੱਢਿਆ। ਭੈਣ ਦਾ ਪੱਕੀਆਂ ਵੇ ਕਿੱਡੀਆਂ ਕਿੱਡੀਆਂ।
ਲਵੀਆਂ ਬਹੁਤ ਐ, ਪੱਕੀਆਂ ਨਹੀਂ।
ਹੈਂ?
ਲਵੀਆਂ ਬਾਹਲੀਆਂ, ਪੱਕੀਆਂ ਨਹੀਂ।
ਅੱਛਾ, ਲਵੀਆਂ ਮੂਲੀਆਂ। ਲੈ ਬਈ, ਹੁਣ ਮੂਲੀਆਂ ਦੀ ਡਿਊਟੀ ਲਾਉਂਦੇ ਆ, ਹੁਣ ਧੋ ਕੇ ਤੇ ਕੱਟ ਕੇ ਪਾਉਂਦੇ ਪਸ਼ੂਆਂ ਨੂੰ। ਤੇ ਧੀ ਮੇਰੀ ਤਾਂ ਲੱਗੀ ਪਈ ਆ, ਧੋਈ ਜਾਂਦੀ ਵਿਚਾਰੀ ਆਵੇ। ਰੇੜਾ ਕਰਤਾ ਵਿਹਲਾ।
ਲੈ ਪੁੱਤ, ਇਹਦੇ ਵਿੱਚ ਸੁੱਟੀ ਜਾਈਂ ਧੋ ਧੋ ਕੇ।
ਐਂ ਕਰ ਲਿਆ ਮੈਂ ਹੁਣ।
ਆ ਡਸਟਬਿਨ ਕਰੀਂ।
ਤੂੰ ਤਾਂ ਖਾ ਲਿਆ।
ਡੈਡੀ ਨੂੰ ਆਈ।